ਕਰਾਂਗੇ ਮੁੱਖ ਮੰਤਰੀ ਮਾਨ ਦੇ ਵੱਡੇ ਐਲਾਨ ਦੀ। ਇਹ ਐਲਾਨ ਪੰਜਾਬ ਦੀਆਂ ਮਹਿਲਾਵਾਂ ਦੇ ਨਾਲ ਜੁੜਿਆ ਹੋਇਆ। ਸੀਐਮ ਨੇ News18 ਤੇ ਵੱਡਾ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਕਿ 2026 ਦੇ ਬਜਟ ਤੋਂ ਪਹਿਲਾਂ ਵਾਅਦਾ ਪੂਰਾ ਕਰਾਂਗੇ, ਮਹਿਲਾਵਾਂ ਨੂੰ ਹਰ ਮਹੀਨੇ 1000 ਰੁਪਏ ਮਿਲਣਗੇ। ਆਪ ਸਰਕਾਰ ਵੱਡਾ ਵਾਅਦਾ ਪੂਰਾ ਕਰਨ ਜਾ ਰਹੀ ਹੈ। 2022 ਦੀਆਂ ਵਿਧਾਨ ਸਭਾ ਚੋਣਾਂ ਵੇਲੇ ਮਹਿਲਾਵਾਂ ਦੇ ਨਾਲ ਕੀਤਾ ਵਾਅਦਾ ਪੂਰਾ ਹੋਣ ਜਾ ਰਿਹਾ ਹੈ। ਜਲਦ ਮਹਿਲਾਵਾਂ ਦੇ ਖਾਤੇ 'ਚ 1-1000 ਰੁਪਏ ਆ ਜਾਣਗੇ। ਇਹ ਵੱਡਾ ਐਲਾਨ ਮੁੱਖ ਮੰਤਰੀ Bhagwant Mann ਨੇ ਕੀਤਾ ਹੈ। ਜਦੋਂ 1000 ਵਾਲੇ ਵਾਅਦੇ ਨੂੰ ਲੈ ਕੇ News18 ਤੇ ਸੀਐਮ ਮਾਨ ਨੂੰ ਸਵਾਲ ਹੋਇਆ ਤਾਂ ਮੁੱਖ ਮੰਤਰੀ ਨੇ ਵੱਡਾ ਐਲਾਨ ਕਰ ਦਿੱਤਾ ਹੈ ਕਿ 2026 ਦੇ ਬਜਟ ਤੋਂ ਪਹਿਲਾਂ ਇਹ ਵਾਅਦਾ ਪੂਰਾ ਕਰਾਂਗੇ, ਮਹਿਲਾਵਾਂ ਨੂੰ ਹਰ ਮਹੀਨੇ 1000 ਰੁਪਏ ਮਿਲਣਗੇ। ਤਾਂ ਇਸ ਐਲਾਨ ਨੂੰ ਲੈ ਕੇ ਵੀ ਸਿਆਸਤ ਭਖ ਗਈ ਹੈ। ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਨੇ ਨਿਸ਼ਾਨਾ ਸਾਧਦਿਆਂ ਕਿਹਾ ਕਿ ਲੋਕਾਂ ਦੇ ਵਿਰੋਧ ਤੋਂ ਬਚਣ ਦਾ ਸ਼ੋਸ਼ ਹੈ।
जो आपका एक चुनावी वादा था कि 1100 रुपए आप महिलाओं को देंगे, कब तक देने की उसकी उम्मीद है?
अगले बजट से पहले, 26 का बजट मार्च से पहले, क्योंकि 5 साल के लिए वादे हैं।
अगले बजट में।
कई गारंटी तो हमने वो भी पूरी कर दी जो हमने दी नहीं थी।
ਇਹਦੇ ਚ ਲੈ ਕੇ ਆ ਰਹੇ ਕਿ ਜਦੋਂ ਹੁਣ ਲੱਗੀ ਹੈ ਨਾ, ਜਦੋਂ ਲਗਾ ਸਿੰਘਾਸਨ ਡੋਲਨੇ ਤੇ ਹੁਣ ਖੈਰਾਤ ਲੱਗੀ ਹੈ ਵੰਡਣੇ, ਉਹ ਕਰਨ ਕੰਮ ਕਰਨ ਲੱਗੇ। ਹੁਣ ਆਪਦੀ ਇਮੇਜ ਸੁਧਾਰਨ ਵਾਸਤੇ ਕਰਨ ਲੱਗੇ ਹੈ। ਉਹਨਾਂ ਨੇ ਦੇਖ ਲਿਆ ਵੀ ਜਿਸ ਕਰਕੇ ਮਾਜਰਾ ਸਾਹਿਬ ਭੱਜੇ ਹੈ ਵੀ ਪਿੰਡਾਂ 'ਚ ਲੋਕ ਵੜਨ ਨਹੀਂ ਦਿੰਦੇ, ਉਸ ਤੋਂ ਬਚਣ ਵਾਸਤੇ ਇੱਕ ਹੋਰ ਇਹਨਾਂ ਦਾ ਸ਼ੋਸ਼ ਹੈ। ਪਰ ਕੁਝ ਵੀ ਕਰ ਲੈਣ ਸਾਹਿਬ, ਜਿਹੜਾ ਲੋਕਾਂ ਨੇ ਘਰ ਉਜੜੇ ਉਹਨਾਂ ਨੇ ਮਾਫ ਨਹੀਂ ਕਰਨਾ।
ਜ਼ਿਕਰਯੋਗ ਹੈ ਕਿ 2022 ਦੀਆਂ ਵਿਧਾਨ ਸਭਾ ਚੋਣਾਂ ਵੇਲੇ ਆਮ ਆਦਮੀ ਪਾਰਟੀ ਨੇ ਆਪਣੇ ਮੈਨੀਫੈਸਟੋ ਵਿੱਚ ਵਾਅਦਾ ਕੀਤਾ ਸੀ ਕਿ ਸਰਕਾਰ ਬਣਨ ਤੇ ਮਹਿਲਾਵਾਂ ਨੂੰ 1000 ਰੁਪਏ ਦਿੱਤੇ ਜਾਣਗੇ। ਤਾਂ ਹੁਣ ਸਾਰੀਆਂ ਸਿਆਸੀ ਧਿਰਾਂ 2027 ਦੀ ਜਿੱਥੇ ਤਿਆਰੀ ਖਿੱਚ ਰਹੀਆਂ ਨੇ, ਅਗਲੇ ਸਾਲ ਮਾਰਚ ਮਹੀਨੇ ਦੇ ਵਿੱਚ ਆਪ ਸਰਕਾਰ ਆਪਣੇ ਕਾਰਜਕਾਲ ਦਾ ਆਖਰੀ ਪੂਰਨ ਬਜਟ ਪੇਸ਼ ਕਰੇਗੀ। ਤਾਂ ਇਸੇ ਦੌਰਾਨ ਮੁੱਖ ਮੰਤਰੀ ਨੇ ਮਹਿਲਾਵਾਂ ਦੇ ਨਾਲ ਕੀਤਾ ਵਾਅਦਾ ਪੂਰਾ ਕਰਨ ਦਾ ਐਲਾਨ ਕਰ ਦਿੱਤਾ ਹੈ। Bureau report, News18 Punjab. ਹੁਣ ਗੱਲ ਹੋਵੇਗੀ ਪਰਾਲੀ ਵਾਲੇ ਮੁੱਦੇ ਦੀ। ਪਰਾਲੀ ਸਾੜਨ ਦੇ ਮਾਮਲਿਆਂ ਦੇ ਵਿੱਚ ਸਰਕਾਰ ਨੇ ਸਖਤੀ ਦਿਖਾਈ ਹੈ। ਤਕਰੀਬ 12 ਕਿਸਾਨਾਂ ਤੇ 45,000 ਰੁਪਏ ਦਾ ਜੁਰਮਾਨਾ ਲਗਾ ਦਿੱਤਾ ਹੈ, ਜਿਸ ਦੇ ਵਿੱਚ ਹੁਣ ਤੱਕ 15,000 ਰੁਪਏ ਵਸੂਲ ਵੀ ਕਰ ਲਏ ਗਏ ਨੇ।
ਪਰਾਲੀ ਸਾੜਨ ਦੇ ਮਾਮਲਿਆਂ 'ਚ ਸੁਪਰੀਮ ਕੋਰਟ ਦੀ ਤਲਖ ਟਿੱਪਣੀ ਤੋਂ ਬਾਅਦ ਹੁਣ ਪੰਜਾਬ ਸਰਕਾਰ ਨੇ ਵੀ ਸਖਤੀ ਦਿਖਾਈ ਹੈ। ਸੀਜ਼ਨ ਸ਼ੁਰੂ ਹੁੰਦਿਆਂ ਹੀ ਵੱਡਾ ਐਕਸ਼ਨ ਲਿਆ ਹੈ ਤੇ 12 ਕਿਸਾਨਾਂ ਤੇ 45,000 ਰੁਪਏ ਦਾ ਜੁਰਮਾਨਾ ਕਰ ਦਿੱਤਾ ਹੈ। ਇੰਨਾ ਹੀ ਨਹੀਂ, ਅੰਮ੍ਰਿਤਸਰ 'ਚ ਕਿਸਾਨਾਂ ਤੇ 40,000 ਰੁਪਏ ਦਾ ਜੁਰਮਾਨਾ ਲਗਾਇਆ। ਤਾਂ ਉਧਰ ਪਟਿਆਲਾ ਦੇ ਵਿੱਚ ਵੀ ਕਾਰਵਾਈ ਕੀਤੀ ਗਈ ਹੈ ਤੇ ਪਰਾਲੀ ਸਾੜਨ ਵਾਲੇ ਕਿਸਾਨਾਂ ਤੇ 5,000 ਰੁਪਏ ਦਾ ਫਾਈਨ ਹੋਇਆ ਤੇ ਕੁੱਲ ਜੁਰਮਾਨੇ 'ਚ ਹੁਣ ਤੱਕ 15,000 ਰੁਪਏ ਦੀ ਵਸੂਲੀ ਕੀਤੀ ਗਈ ਹੈ। ਹੁਣ ਤੁਹਾਨੂੰ ਪਰਾਲੀ ਦੇ ਕਿੱਥੋਂ ਕਿੰਨੇ ਮਾਮਲੇ ਸਾਹਮਣੇ ਆਏ ਨੇ, ਉਹ ਵੀ ਦੱਸਦੇ ਹਾਂ। ਅੰਮ੍ਰਿਤਸਰ 'ਚ ਪਰਾਲੀ ਸਾੜਨ ਦੇ 32 ਕੇਸ ਸਾਹਮਣੇ ਆਏ, ਜਦਕਿ ਪਟਿਆਲਾ 'ਚ 7, ਤਰਨਤਾਰਨ 'ਚ 4 ਅਤੇ ਬਠਿੰਡਾ, ਫਿਰੋਜ਼ਪੁਰ, ਹੁਸ਼ਿਆਰਪੁਰ ਅਤੇ ਸੰਗਰੂਰ 'ਚ ਵੀ ਇੱਕ ਇੱਕ ਕੇਸ ਸਾਹਮਣੇ ਆਇਆ।
ਹਾਲਾਂਕਿ ਕਿਸਾਨਾਂ ਦੇ ਪਰਾਲੀ ਸਾੜਨ ਤੇ ਜੁਰਮਾਨਾ ਲਗਾਇਆ ਗਿਆ ਹੈ, ਪਰ ਸਾਲ ਦਰ ਸਾਲ ਪਰਾਲੀ ਨੂੰ ਅੱਗ ਲਾਉਣ ਦੇ ਕੇਸ ਘਟ ਰਹੇ ਨੇ। ਸਾਲ 2020 ਚ ਪਰਾਲੀ ਸਾੜਨ ਦੇ 76,590 ਕੇਸ ਆਏ। ਇਸੇ ਤਰ੍ਹਾਂ 2021 ਦੇ ਵਿੱਚ 71,304, 2022 ਚ 49,222, 2023 ਚ 36,663 ਅਤੇ 2024 ਚ ਇਸ ਨੂੰ ਅੱਗ ਲਾਉਣ ਦੇ 10,909 ਕੇਸ ਸਾਹਮਣੇ ਆਏ। ਜ਼ਿਕਰਯੋਗ ਹੈ ਕਿ ਬੀਤੀ 17 ਸਤੰਬਰ ਨੂੰ ਪਰਾਲੀ ਸਾੜਨ ਦੇ ਮਾਮਲੇ ਤੇ ਸੁਪਰੀਮ ਕੋਰਟ 'ਚ ਸੁਣਵਾਈ ਹੋਈ, ਜਿਸ 'ਚ ਸੀਜੇਆਈ BR ਗਵਾਈ ਨੇ ਸਖਤ ਟਿੱਪਣੀ ਕੀਤੀ ਕਿ ਨਿਯਮਾਂ ਦੀ ਪਾਲਣਾ ਨਾ ਕਰਨ ਵਾਲਿਆਂ ਦੀ ਗ੍ਰਿਫਤਾਰੀ ਹੋਵੇ। ਕਿਸਾਨ ਜ਼ਰੂਰੀ ਨੇ, ਪਰ ਵਾਤਾਵਰਣ ਦੀ ਸੰਭਾਲ ਵੀ ਜ਼ਰੂਰੀ ਹੈ। ਜਦੋਂ ਕੁਝ ਲੋਕ ਜੇਲ੍ਹ ਜਾਣਗੇ ਤਾਂ ਹੀ ਸੁਨੇਹਾ ਜਾਵੇਗਾ। ਵਾਤਾਵਰਣ ਦੀ ਸੰਭਾਲ ਕਰਨੀ ਹੈ ਤਾਂ ਝਿਜਕ ਕਿਉਂ ਰਹੇ ਹੋ? ਇਹ ਟਿੱਪਣੀ ਕਰਨ ਦੇ ਨਾਲ ਹੀ ਅਦਾਲਤ ਨੇ ਕਿਹਾ ਕਿ ਕਿਸਾਨਾਂ ਕਰਕੇ ਅਸੀਂ ਖਾਣਾ ਖਾਂਦੇ ਹਾਂ, ਪਰ ਇਸ ਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਵਾਤਾਵਰਣ ਬਾਰੇ ਨਾ ਸੋਚੀਏ। ਡੈਸਕ ਤੋਂ ਬਿਊਰੋ ਰਿਪੋਰਟ, News18 Punjab.